ਕੀ ਨਾਮ ਹੈ ਜੀ?
ਮੇਰਾ ਨਾਮ ਹਰਿੰਦਰ ਸਿੰਘ ਹੈਰੀ ਹੈ ਜੀ।
ਹਾਂਜੀ ਸਰ, ਅੱਜ ਇੱਕ ਜੂਨ ਵੋਟਾਂ ਦਾ ਜਿਹੜਾ ਚੋਣ ਦਾ ਅੱਜ ਪਰਵ ਹੈ ਤੇ ਅੱਜ ਵੋਟਾਂ ਪੈ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ, ਕੀ ਸੁਨੇਹਾ ਜੀ?
ਬਹੁਤ ਉਤਸ਼ਾਹ ਜੀ। ਸਵੇਰ ਦੇ ਅਸੀਂ ਤਕਰੀਬਨ ਇੱਥੇ ਸੱਤ ਵਜੇ ਦੇ ਖੜ੍ਹੇ ਹਾਂ ਆ ਕੇ ਇੱਥੇ ਅਸੀਂ, ਅਤੇ ਸੱਤ ਵਜੇ ਤੋਂ ਹੀ ਉਸ ਟਾਈਮ ਜੋ ਸਿਆਣੇ ਸੀਗੇ ਨਾ ਬਜ਼ੁਰਗ ਜਿਹੜੇ ਪਹਿਲਾਂ ਚਾਹੁੰਦੇ ਕਿ ਠੰਡੇ ਠੰਡੇ ਵੋਟ ਪਾਉਣੀ ਅਸੀਂ, ਇੰਨਾ ਉਤਸ਼ਾਹ ਆ ਕਿ ਸੱਤ ਵਜੇ ਤੋਂ ਹੀ ਲੋਕ ਜਾਣੀ ਕਿ ਸਵੇਰੇ ਸਾਡੇ ਕੋਲ ਪਰਚੀਆਂ ਮੰਗਣੀਆਂ ਸ਼ੁਰੂ ਕਰਤੀਆਂ ਸੀਗੀਆਂ ਉਹਨਾਂ ਨੇ, ਅਤੇ ਬਹੁਤ ਵਧੀਆ ਲੱਗ ਰਿਹਾ, ਉਤਸ਼ਾਹ ਆ। ਮੈਂ ਫਿਰ ਵੀ ਜਿਹੜੇ ਕੁਛ ਸਾਡੇ ਭੈਣ ਭਰਾ ਜਾਂ ਬਜ਼ੁਰਗ ਸਾਡੇ ਜਿਹੜੇ ਘਰ ਬੈਠੇ ਆ, ਮੈਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਸਾਡਾ ਪੰਜ ਸਾਲ ਬਾਅਦ ਸਾਨੂੰ ਇਹ ਮੌਕਾ ਮਿਲਦਾ ਕਿ ਸੰਵਿਧਾਨ ਦੇ ਵਿੱਚ ਸਾਡਾ ਅਧਿਕਾਰ ਮਿਲਿਆ ਸਾਨੂੰ ਵੋਟ ਪਾਉਣ ਦਾ, ਅਤੇ ਸਾਨੂੰ ਆਪਣੇ ਅਧਿਕਾਰ ਦਾ ਜਿਹੜਾ ਇਹ ਪਾਲਣਾ ਕਰਨੀ ਚਾਹੀਦੀ ਆ। ਜੇ ਸਾਡੇ ਫੰਡਾਮੈਂਟਲ ਕੁਛ ਰਾਈਟ ਹੈਗੇ ਤਾਂ ਸਾਡੀ ਇਹ ਫੰਡਾਮੈਂਟਲ ਡਿਊਟੀਜ਼ ਵੀ ਹੈਗੀਆਂ, ਅਤੇ ਉਹਨਾਂ ਡਿਊਟੀ ਦੇ ਵਿੱਚ ਸਾਡੇ ਇੱਕ ਵੋਟ ਪਾਉਣ ਦਾ ਵੀ ਆਉਂਦਾ ਕਿ ਸਾਨੂੰ ਆਪਾਂ ਡਿਊਟੀ ਪੂਰੀ ਨਿਭਾਵਾਂਗੇ ਤਾਂ ਫਿਰ ਹੀ ਆਪਾਂ ਸਰਕਾਰ ਕੋਲ ਕੋਈ ਆਸ ਰੱਖਾਂਗੇ ਨਾ। ਅਤੇ ਜਿਹੜਾ ਵੀ ਵਿਅਕਤੀ ਜਿਸ ਵੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦਾ, ਚਲੋ ਅਸੀਂ ਉਹ ਤਾਂ ਨਹੀਂ ਕਹਿੰਦੇ, ਪਰ ਮੈਂ ਇੰਨਾ ਕਹਿਣਾ ਚਾਹੂੰਗਾ ਕਿ ਆਪਣੀ ਵੋਟ ਦਾ ਅਧਿਕਾਰ ਜਿਹੜਾ ਆ ਉਹਦੀ ਪੂਰੀ ਪਾਲਣਾ ਕਰੋ, ਆ ਕੇ ਵੋਟ ਜ਼ਰੂਰ ਪਾਓ ਇੱਥੇ।